ਅੱਜ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਦੇਸ਼ ਦੁਨੀਆ ਵਿੱਚ ਮਨਾਇਆ ਜਾ ਰਿਹਾ ਹੈ ਤੇ ਇਸ ਮੌਕੇ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਉਹਨਾਂ ਦੇ ਨਾਲ ਸੰਬੰਧਿਤ ਸਾਰੇ ਗੁਰਦੁਆਰਾ ਸਾਹਿਬਾਨ ਦੇ, ਕਿਸ ਤਰੀਕੇ ਨਾਲ ਸੰਗਤ ਇੱਥੇ ਪਹੁੰਚ ਰਹੀ ਹੈ। ਤੇ ਹੁਣ ਤੁਹਾਨੂੰ ਅਨੰਦਪੁਰ ਸਾਹਿਬ ਸਥਿਤ ਲੈ ਕੇ ਚੱਲਦੇ ਹਾਂ, ਮੇਰੇ ਸਹਿਯੋਗੀ ਉੱਥੋਂ ਸਾਡੇ ਨਾਲ ਜੁੜ ਰਹੇ ਨੇ। ਉੱਥੇ ਗੁਰਦੁਆਰਾ ਸੀਸਗੰਜ ਸਾਹਿਬ ਹੈਗਾ, ਜਿੱਥੇ ਕਿ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਹੋਇਆ ਸੀ। ਜਸਪ੍ਰੀਤ ਸਿੰਘ ਅਸ਼ਕ ਮੇਰੇ ਸਹਿਯੋਗੀ ਉੱਥੋਂ ਸਾਡੇ ਨਾਲ ਜੁੜ ਰਹੇ ਨੇ। ਜਸਪ੍ਰੀਤ, ਹੈ ਸ਼ਹੀਦੀ ਦਾ ਦਿਨ ਹੈ, ਪਰ ਸਿੱਖ ਕੌਮ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਵਾਲੀ ਕੌਮ ਹੈਗੀ। ਕਿਸ ਤਰੀਕੇ ਦੀ ਇੱਥੇ ਜਿਹੜਾ ਸੰਗਤ ਪਹੁੰਚ ਰਹੀ ਹੈ, ਕਿਸ ਤਰ੍ਹਾਂ ਦਾ ਉਤਸ਼ਾਹ, ਕਿਸ ਤਰੀਕੇ ਦੀ ਸ਼ਰਧਾ ਭਾਵਨਾ ਇੱਥੇ ਭੇਟ ਕੀਤੀ ਜਾ ਰਹੀ ਹੈ?
ਗੱਲ ਬਿਲਕੁਲ ਸਹੀ ਹੈ, ਸਿੱਖ ਕੌਮ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੀ ਹੈ। ਆਨੰਦ ਸਾਹਿਬ ਦਾ ਪਾਠ ਚਾਹੇ ਕੋਈ ਦੁਨੀਆ ਤੋਂ ਰੁਖਸਤ ਹੁੰਦਾ ਹੋਵੇ ਉਸ ਲਈ ਵੀ ਕੀਤਾ ਜਾਂਦਾ, ਚਾਹੇ ਕਿਸੇ ਦਾ ਜਨਮ ਹੁੰਦਾ ਹੋਵੇ ਉਸ ਲਈ ਵੀ ਕੀਤਾ ਜਾਂਦਾ ਹੈ। ਇਹ ਇੱਕ ਸਭ ਤੋਂ ਵੱਡੀ ਐਗਜ਼ਾਮਪਲ ਇਹ ਮਿਲਦੀ ਹੈ। ਜਿੱਥੇ ਇਸ ਸਮੇਂ ਅਸੀਂ ਮੌਜੂਦ ਹਾਂ, ਇਹ ਉਹ ਥਾਂ ਹੈ ਜਿੱਥੇ ਸਭ ਤੋਂ ਪਹਿਲਾਂ ਜਦ ਜਿਹੜਾ ਸੀਸ ਅਨੰਦਪੁਰ ਸਾਹਿਬ ਲਿਆਂਦਾ ਜਾਂਦਾ ਹੈ, ਕਿਉਂਕਿ ਭਾਈ ਜੈਤਾ ਜੀ ਜਦ ਤਕਰੀਬਨ ਉਹਨਾਂ ਦਾ ਸੀਸ ਇੱਥੇ ਲੈ ਕੇ ਆਉਂਦੇ ਨੇ ਤਾਂ ਇਸ ਥਾਂ ਤੇ ਰੱਖਿਆ ਜਾਂਦਾ ਜਿੱਥੇ ਲੋਕ ਨਤਮਸਤਕ ਹੋ ਰਹੇ ਨੇ। ਇਹ ਥਾਂ ਹੈ ਉਹ ਜਿੱਥੇ ਸਭ ਤੋਂ ਪਹਿਲਾਂ ਸੀਸ ਲਿਆਂਦਾ ਜਾਂਦਾ ਹੈ, ਇੱਥੇ ਰੱਖਿਆ ਜਾਂਦਾ ਹੈ, ਸਤਿਕਾਰ ਸਹਿਤ ਇੱਥੇ ਦਰਸ਼ਨ ਕੀਤੇ ਜਾਂਦੇ ਨੇ। ਇੱਥੋਂ ਹੀ ਬੈਠ ਕੇ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ ਉਹ ਭਾਣਾ ਮੰਨਣ ਦੇ ਲਈ ਕੌਮ ਨੂੰ ਕਹਿੰਦੇ ਨੇ, ਕੌਮ ਨੂੰ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ, ਕੌਮ ਦੀ ਕੁਰਬਾਨੀ ਦੀ ਗੱਲ ਕਰਦੇ ਨੇ ਇਸੇ ਥਾਂ ਦੇ ਉੱਤੋਂ। ਉਸ ਤੋਂ ਬਾਅਦ ਜਿਹੜਾ ਸੀਸ ਹੈ ਉਸ ਨੂੰ ਸੰਸਕਾਰ ਦੇ ਲਈ ਦੂਸਰੀ ਥਾਂ ਲਿਆਂਦਾ ਜਾਂਦਾ ਹੈ, ਜਿੱਥੇ ਬਿਲਕੁਲ ਉਹੀ ਦਰਸ਼ਨ ਅਸੀਂ ਤੁਹਾਨੂੰ ਕਰਾਉਂਦੇ ਹਾਂ ਉਸ ਥਾਂ ਤੇ ਵੀ ਜਿੱਥੇ ਸੰਸਕਾਰ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਇਹ ਥਾਂ ਹੈ, ਇਹ ਗੁਰਦੁਆਰਾ ਸਾਹਿਬ ਹੈ ਸੀਸਗੰਜ ਸਾਹਿਬ ਜਿਹੜਾ ਅੰਦਰ ਬਣਿਆ ਹੋਇਆ, ਜਿੱਥੇ ਸੰਸਕਾਰ ਕੀਤਾ ਗਿਆ ਸੀ ਸੀਸ ਦਾ। ਸੋ ਇੱਕ ਦਿੱਲੀ ਤੋਂ ਜਦ ਗੁਰੂ ਸਾਹਿਬ ਆਪਣੀ ਸ਼ਹਾਦਤ ਦਿੰਦੇ ਨੇ, ਉੱਥੋਂ ਜਿਹੜੇ ਭਾਈ ਜੈਤਾ ਜੀ ਜਿਹੜਾ ਉਹਨਾਂ ਸੀਸ ਨੂੰ ਲੈ ਕੇ ਇੱਧਰ Punjab ਵੱਲ ਆਉਂਦੇ ਨੇ, ਤਾਂ ਫਿਰ ਕੀਰਤਪੁਰ ਸਾਹਿਬ ਕੋਲ ਜਿਹੜਾ ਭਵਾਨਗੜ੍ਹ ਗੁਰਦੁਆਰਾ ਸਾਹਿਬ ਆ, ਜਿੱਥੇ ਉਸ ਗੁਰਦੁਆਰਾ ਸਾਹਿਬ ਦੇ ਕੋਲ ਜਾ ਕੇ ਜਦ ਉੱਥੋਂ ਰਿਸੀਵ ਕੀਤਾ ਜਾਂਦਾ, ਗੁਰੂ ਸਾਹਿਬ ਉੱਥੇ ਪਹੁੰਚਦੇ, ਤਮਾਮ ਸੰਗਤ ਉੱਥੇ ਪਹੁੰਚਦੇ, ਉੱਥੋਂ ਸੀਸ ਨੂੰ ਲਿਆਂਦਾ ਜਾਂਦਾ। ਬਿਲਕੁਲ ਬਾਹਰ ਜਿਹੜਾ ਬੁੰਗਾ ਸਾਹਿਬ ਤੁਹਾਨੂੰ ਦਿਖਾਇਆ, ਉੱਥੇ ਜਿਹੜਾ ਸੀਸ ਰੱਖਿਆ ਜਾਂਦਾ। ਉਸ ਤੋਂ ਬਾਅਦ ਸੀਸ ਨੂੰ ਜਿਹੜਾ ਆ ਇਸ ਥਾਂ ਤੇ ਲਿਆਂਦਾ ਜਾਂਦਾ, ਜਿੱਥੇ ਇੱਥੇ ਲਿਆ ਕੇ ਸੰਸਕਾਰ ਕਰ ਦਿੱਤਾ ਜਾਂਦਾ ਆ। ਤੇ ਇਹ ਉਹ ਥਾਂ ਹੈ, ਇੱਕ ਪਵਿੱਤਰ ਥਾਂ। ਤੇ ਦਿੱਲੀ ਤੋਂ ਲੈ ਕੇ ਇੱਥੇ ਤੱਕ ਦਾ ਸਫ਼ਰ ਆ ਜਿਹੜਾ, ਜਿਵੇਂ ਅਸੀਂ ਪਹਿਲਾਂ ਦਿੱਲੀ ਜਿਹੜਾ ਸੰਗਤਾਂ ਦਾ ਦਰਸ਼ਨ ਕਰਾਇਆ, ਤਾਂ ਇਸੇ ਹੁਣ ਇਸ ਥਾਂ ਤੇ ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਆ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ, ਜਿਹੜਾ ਬਿਲਕੁਲ ਤਖਤ ਸਾਹਿਬ ਦੇ ਨਾਲ ਜਿਹੜਾ ਬਣਿਆ ਹੋਇਆ ਬਾਜ਼ਾਰ ਦੇ ਵਿੱਚ, ਉਸ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਹੁਣ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਕਿਉਂਕਿ ਅੱਜ ਦਾ ਦਿਹਾੜਾ ਆ, ਪੂਰੀ ਦੁਨੀਆ ਦੇ ਵਿੱਚ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ, ਲੋਕ ਸ਼ਰਧਾ ਭਾਵਨਾ ਨਾਲ ਇਸ ਦਿਹਾੜੇ ਨੂੰ ਮਨਾਉਂਦੇ ਨਜ਼ਰ ਆ ਰਹੇ ਨੇ। ਇਸੇ ਕਰਕੇ ਇਸੇ ਥਾਂ ਦੇ ਉੱਤੇ ਅੱਜ ਜਿਹੜਾ ਰਾਸ਼ਾ ਸਮਾਗਮ ਜਿਹੜੇ ਜਾਰੀ ਨੇ, ਇਸੇ ਥਾਂ ਦੇ ਉੱਤੇ ਜਿਹੜੇ ਨੇ ਪਾਠ ਰੱਖੇ ਹੋਏ ਨੇ, ਜਿੱਥੇ ਜਿਹੜੇ ਨੇ ਭੋਗ ਪਾਏ ਜਾਣਗੇ। ਹਾਲਾਂਕਿ ਕੀਰਤਨ ਦਰਬਾਰ ਜਿਹੜੇ ਹੁਣ ਜਾਰੀ ਨੇ ਇਸ ਥਾਂ ਦੇ ਉੱਤੇ। ਸੋ ਇਹ ਇੱਕ ਪਵਿੱਤਰ ਥਾਂ ਹੈ ਜਿੱਥੇ ਸੰਸਕਾਰ ਕੀਤਾ ਜਾਂਦਾ ਸ਼ੀਸ਼ ਦਾ, ਤੇ ਸੰਸਕਾਰ ਦੇ ਨਾਲ ਜਿਹੜਾ ਆ ਇੱਥੇ ਹੀ ਜਿਹੜਾ ਆ ਇਸ ਕਰਕੇ ਹੀ ਸਮਾਗਮ ਰੱਖੇ ਗਏ ਨੇ ਵੱਡੀ ਗਿਣਤੀ ਦੇ ਵਿੱਚ। ਸੋ ਇਹ ਥਾਂ ਤੁਹਾਨੂੰ ਦਰਸ਼ਨ ਕਰਾ ਰਹੇ ਆ, ਬਿਲਕੁਲ ਇਹਦੇ ਸਾਹਮਣੇ ਹੀ ਆ ਉਸੇ ਥਾਂ ਤੇ ਜਿੱਥੇ ਪਹਿਲਾਂ ਦਿਖਾਇਆ ਸੀ ਤੁਹਾਨੂੰ ਬੁੰਗਾ ਸਾਹਿਬ ਕਿ ਉਹ ਜਿਹੜੀ ਥਾਂ ਬਣਾਈ ਗਈ ਹੈ ਜਿੱਥੇ ਸੀਸ ਨੂੰ ਪਹਿਲਾਂ ਰੱਖਿਆ ਜਾਂਦਾ ਹੈ, ਸੀਸ ਨੂੰ ਲਿਆਂਦਾ ਜਾਂਦਾ ਤੇ ਉਸ ਤੋਂ ਬਾਅਦ ਜਾ ਕੇ ਫਿਰ ਸੰਸਕਾਰ ਦੇ ਲਈ ਲਿਜਾਇਆ ਜਾਂਦਾ ਹੈ। ਬਹੁਤ ਘੱਟ ਲੋਕਾਂ ਨੂੰ ਪਤਾ, ਬਹੁਤ ਸਾਰੇ ਲੋਕ ਜਦ ਇੱਥੇ ਪਹੁੰਚਦੇ ਨੇ ਪਰ ਉਹਨਾਂ ਨੂੰ ਇਹ ਪਤਾ ਨਹੀਂ ਹੁੰਦਾ ਕਿ ਕਿਹੜੀ ਥਾਂ ਹੈ, ਕਿਸ ਥਾਂ ਦੇ ਉੱਤੇ ਸਭ ਕੁਝ ਹੋਇਆ। ਸੋ ਅੱਜ ਇਹ ਥਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਆ ਉਹੀ ਥਾਂ ਜਿੱਥੇ ਸੀਸ ਨੂੰ ਰੱਖਿਆ ਗਿਆ ਸੀ, ਸੰਸਕਾਰ ਕੀਤਾ ਗਿਆ ਸੀਗਾ। ਸੋ ਇਹ ਇਸ ਦੇ ਨਾਲ ਨਾਲ ਇਸੇ ਥਾਂ ਤੇ ਜਿਹੜੇ ਨੇ ਸਮਾਗਮ ਵੀ ਜਾਰੀ ਨੇ। ਬਹੁਤ ਬਹੁਤ ਸਾਰੇ ਜਿਹੜੇ ਸੰਗਤਾਂ ਦਰਸ਼ਨ ਲਈ ਜਿਹੜੀਆਂ ਪੁੱਜ ਰਹੀਆਂ ਨੇ, ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਸੋ ਇਸੇ ਬਿਲਕੁਲ ਇਹਦੇ ਗਲਿਆਰੇ ਦੇ ਵਿੱਚ ਜਿਹੜਾ ਆ ਸਮਾਗਮ ਜਾਰੀ ਨੇ, ਪਵਿੱਤਰ ਸਮਾਗਮ ਜਿਹੜੇ ਨੇ ਉਹ ਹੋ ਰਹੇ ਨੇ ਤੇ ਉਸ ਸਮਾਗਮਾਂ ਦਾ ਜਿਹੜਾ ਆ ਲੋਕ ਜਿਹੜੇ ਨੇ ਇਹਦੇ ਸਮਾਗਮ ਵਿੱਚ ਹਾਜ਼ਰੀ ਭਰਦੇ ਨਜ਼ਰ ਆ ਰਹੇ। ਆਪੋ ਆਪਣੇ ਤਰੀਕੇ ਨਾਲ ਸੇਵਾ ਜਿਹੜੀ ਉਹ ਜਾਰੀ ਆ। ਸੋ ਤਸਵੀਰ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਇਸ ਸਮੇਂ ਗੁਰਦੁਆਰਾ ਸੀਸਗੰਜ ਸਾਹਿਬ ਦੀ, ਤੇ ਇੱਥੇ ਜਿਹੜੀ ਆ ਸੰਗਤਾਂ ਹਾਜ਼ਰੀ ਭਰਦੀਆਂ ਨਜ਼ਰ ਆ ਰਹੀਆਂ ਨੇ। ਸੋ ਇਹ ਐਸੀ ਸ਼ਹਾਦਤ ਹੈ ਜਿਹੜੀ ਕਿ ਮਿਸਾਲ ਹੈ ਕਿ ਕਿਸੇ ਦੂਸਰੇ ਲਈ ਆਪਣੇ ਆਪ ਨੂੰ ਕੁਰਬਾਨ ਕਰਨਾ, ਆਪਣੇ ਆਪ ਨੂੰ ਸ਼ਹਾਦਤ ਦੇਣੀ। ਜਦ ਸੀਸ ਨੂੰ ਇਸ ਥਾਂ ਤੇ ਲਿਆਂਦਾ ਗਿਆ ਸੀ ਤਾਂ ਗੁਰੂ ਸਾਹਿਬ ਦੀ ਉਮਰ ਕੇਵਲ 10 ਕੁ ਵਰ੍ਹਿਆਂ ਦੀ ਸੀ। ਤਦ ਗੁਰੂ ਸਾਹਿਬ ਜਿਹੜੇ ਨੇ ਉਹ ਇਸ ਥਾਂ ਦੇ ਉੱਤੇ ਜਿਹੜਾ ਆ ਸਿੱਖ ਸੰਗਤ ਨੂੰ ਇਹ ਕਹਿੰਦੇ ਨੇ ਕਿ ਜਿਹੜਾ ਆ ਇਹ ਭਾਣਾ ਮੰਨਣ ਦੇ ਲਈ ਬਲ ਬਖਸ਼ਣ ਦੀ ਗੱਲ ਕਰਦੇ ਨੇ, ਭਾਣਾ ਮੰਨਣ ਦੀ ਗੱਲ ਕਰਦੇ ਨੇ ਤੇ ਆਖਿਰਕਾਰ ਇਸ ਥਾਂ ਦੇ ਉੱਤੋਂ ਹੀ ਜਿਹੜਾ ਆ ਕੌਮ ਦੇ ਨਾਲ ਸੰਦੇਸ਼ ਵੀ ਦਿੱਤਾ ਜਾਂਦਾ ਹੈ। ਸੋ ਇਹ ਪਵਿੱਤਰ ਥਾਂ ਜਿੱਥੇ ਅੱਜ ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਸੰਗਤਾਂ ਅੱਜ ਜਿਹੜੀਆਂ ਇੱਥੇ ਪੁੱਜ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ ਇਸ ਪਵਿੱਤਰ ਥਾਂ ਦੇ ਉੱਤੇ ਤੇ ਇੱਥੇ ਇਹੀ ਦਰਸ਼ਨ ਜਿਹੜੇ ਕਰਦੇ ਆ ਨਜ਼ਰ ਆ ਰਹੀਆਂ। ਸੋ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਵੀ ਨਜ਼ਰ ਆਈਆਂ ਨੇ। ਅੱਜ ਦਾ ਦਿਨ ਹੈ, ਐਡਾ ਵੱਡਾ ਦਿਹਾੜਾ ਗੁਰੂ ਸਾਹਿਬ ਦੀ ਸ਼ਹਾਦਤ ਦਾ, ਕਿਵੇਂ ਦੇਖਦੇ ਹੋ, ਕੀ ਕਹਿੰਦੇ ਹੋ ਸ਼ਹਾਦਤ?
ਬਹੁਤ ਵਧੀਆ ਹੈਗਾ, ਬੜੀ ਖੁਸ਼ੀ ਹੈਗੀ ਗੁਰੂ ਦਾ ਵੀ ਅੱਜ ਦਿਨ 350 ਸਾਲਾ ਮਨਾ ਰਹੇ ਨੇਗੇ ਗੁਰੂ ਨੌਵੇਂ ਪਾਤਸ਼ਾਹ GuruTeghBahadar Ji ਦਾ। ਬੜੀ ਖੁਸ਼ੀ ਹੈ, ਬੜੀ ਧੂਮਧਾਮ ਨਾਲ ਵਧੀਆ ਮਨਾ ਰਹੇ ਨੇਗੇ, ਬੜੀ ਚੜ੍ਹਦੀ ਕਲਾ ਹੈਗੀ। ਵਾਹਿਗੁਰੂ ਜੀ ਕਾ ਖਾਲਸਾ।
ਸ਼ਹਾਦਤ ਦੇਣੀ ਇੱਕ ਕੌਮ ਦੇ ਲਈ, ਇੱਕ ਦੂਜੇ ਕੌਮ ਦੇ ਲਈ ਸ਼ਹਾਦਤ ਦੇਣੀ, ਕਿਵੇਂ ਸ਼ਹਾਦਤ ਨੂੰ ਦੇਖਦੇ ਹੋ ਤੁਸੀਂ?
ਬਹੁਤ ਵਧੀਆ ਹੈਗੀ। ਇਹ ਤਾਂ ਪੰਡਤਾਂ ਵਾਸਤੇ ਗੁਰੂ ਨੇ ਸ਼ਹਾਦਤ ਦਿੱਤੀ ਸੀ, ਪੰਡਤਾਂ ਵਾਸਤੇ। ਹਿੰਦ ਦੀ ਚਾਦਰ ਹੈਗੀ, ਪੰਡਤਾਂ ਵਾਸਤੇ ਸ਼ਹਾਦਤ ਦਿੱਤੀ ਸੀ। ਪੰਡਤਾਂ ਦੇ ਗਲੋਂ ਜੰਜੂ ਲੁਹਾਏ ਸੀ ਗੁਰੂ ਤੇਗ ਬਹਾਦਰ ਨੇ। ਚਾਂਦਨੀ ਚੌਕ ਸੀਸ ਆਪਦਾ ਦੇ ਕੇ ਮਗਰੋਂ ਉਹਨਾਂ ਦੇ ਇੱਕ ਇਹ ਮਗਰੋਂ ਵੀ ਵੱਡੀ ਚੀਜ਼ ਜਿਹੜੀ ਉਹਨਾਂ ਨੂੰ ਜੰਜੂ ਲੁਹਾਏ ਉਹਨਾਂ ਦੇ ਲੱਥੇ ਤੇ ਆਪਦਾ ਉਹਨੇ ਸੀਸ ਦਿੱਤਾ। ਬੜੀ ਖੁਸ਼ੀ ਵਾਲੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਹਾਨੂੰ ਦਿਖਾ ਰਿਹਾ ਜਿਹੜੀ ਕਿ ਅੱਜ ਜਿੱਥੇ ਜਿਹੜੀਆਂ ਸੰਗਤਾਂ ਦਰਸ਼ਨ ਕਰਦੀਆਂ ਨਜ਼ਰ ਆ ਰਹੀਆਂ ਨੇ ਇਸ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ। ਸੋ ਵੀ ਸ਼ਹਾਦਤ ਦਾ ਦਿਨ ਐਡਾ ਵੱਡਾ, ਕਿਵੇਂ ਦੇਖਦੇ ਹੋ, ਕੀ ਕਹਿੰਦੇ ਹੋ ਇਸ ਦਿਨ ਨੂੰ ਦੇਖਦੇ?
ਕਹਿ ਨਹੀਂ ਸਕਦੇ ਕੁਛ ਇਹਨਾਂ ਬਾਰੇ ਵਿੱਚ, ਕੁਛ ਨਹੀਂ, ਐਡੀ ਵੱਡੀ ਸ਼ਹਾਦਤ ਕਹਿ ਨਹੀਂ ਸਕਦੇ ਕੁਛ, ਹੈ ਨਹੀਂ ਸ਼ਬਦ ਕਹਿਣ ਨੂੰ ਬਸ ਕੋਈ।
ਸ਼ੀਸ਼ਗੰਜ ਸਾਹਿਬ ਆਇਓ ਦਰਸ਼ਨਾਂ ਲਈ?
ਹਾਂਜੀ।
ਮੈਂ ਕਿਹਾ ਗੁਰਦੁਆਰਾ ਸਾਹਿਬ ਆਇਓ ਦਰਸ਼ਨਾਂ ਲਈ ਸ਼ੀਸ਼ਗੰਜ ਸਾਹਿਬ?
ਹਾਂਜੀ, ਸਪੈਸ਼ਲ ਆਏ ਆ, ਹਾਂਜੀ।
ਸੋ ਬਿਲਕੁਲ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਇਸ ਸਮੇਂ ਇੱਥੇ ਨਜ਼ਰ ਆ ਰਹੀਆਂ।
ਜੀ ਬਿਲਕੁਲ, ਤਾਂ ਇਹ ਉਹ ਅਸਥਾਨ, ਪਵਿੱਤਰ ਅਸਥਾਨ ਜਿੱਥੇ ਸੀਸ ਜਿਹੜਾ ਉਹਦਾ ਸੰਸਕਾਰ ਕੀਤਾ ਗੁਰੂ ਸਾਹਿਬ ਦੇ।
ਤਸਵੀਰ ਜਿਹੜੀ ਆ ਤੁਹਾਡੇ ਨਾਲ ਅਸੀਂ।
ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਇੱਕ ਵਾਰ ਫਿਰ ਤੋਂ ਪ੍ਰਕਾਸ਼ ਸਥਾਨ ਦੇ ਉੱਪਰ ਗੁਰੂ ਸਾਹਿਬ ਦੇ। ਮੇਰੇ ਸਹਿਯੋਗੀ ਮਨਿੰਦਰ ਮੋਂਗਾ ਗੁਰਦੁਆਰਾ ਗੁਰੂ ਕੇ ਮਹਿਲ ਤੋਂ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ। ਮਨਿੰਦਰ, ਇਹ ਇੱਕ ਕੁਦਰਤ ਦੀ ਇੱਕ ਕਹੀਏ ਕਿ ਜਿਹੜੀ ਇੱਕ ਬੜੀ ਸੋਹਣੀ ਖੇਡ ਹੈਗੀ ਕਿ ਅਸੀਂ ਗੁਰੂ ਜੀ ਦੇ ਜਨਮ ਸਥਾਨ ਦੇ ਵੀ ਦਰਸ਼ਨ ਕਰ ਰਹੇ ਹਾਂ ਤੇ ਗੁਰੂ ਉਹ ਵੀ ਦਰਸ਼ਨ ਕਰ ਰਹੇ ਹਾਂ ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਇੱਥੇ ਇੱਕ ਵਾਰ ਫਿਰ ਤੁਹਾਡੇ ਰਾਹੀਂ ਦੇਖਣਾ ਚਾਹਾਂਗੇ ਕਿਸ ਤਰ੍ਹਾਂ ਦੇ ਸੰਗਤ ਪਹੁੰਚ ਰਹੀ ਹੈ, ਕਿਸ ਤਰ੍ਹਾਂ ਦਾ ਜਿਹੜਾ ਸੰਗਤ 'ਚ ਉਤਸ਼ਾਹ ਦੇਖਿਆ ਜਾ ਰਿਹਾ ਹੈ।
ਬਿਲਕੁਲ, ਸੰਗਤਾਂ ਪਿਛਲੇ ਕਈ ਦਿਨਾਂ ਤੋਂ ਗੁਰੂ ਸਾਹਿਬ ਦੀ ਅਦੁੱਤੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ, ਗੁਰੂ ਸਾਹਿਬ ਪ੍ਰਤੀ ਸ਼ਰਧਾ ਸਤਿਕਾਰ ਭੇਟ ਕਰਨ ਦੇ ਲਈ ਇਸ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ। ਉਹ ਪਾਵਨ ਪਵਿੱਤਰ ਸਥਾਨ ਜਿਸ ਨੂੰ 6 ਗੁਰੂ ਸਾਹਿਬਾਨ ਦੇ, ਗੁਰੂ ਅਮਰਦਾਸ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਤੱਕ 6 ਗੁਰੂ ਸਾਹਿਬਾਨ ਦੀ ਪਾਵਨ ਪਵਿੱਤਰ ਛੋਹ ਪ੍ਰਾਪਤ ਹੈ। ਇਸੇ ਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ, ਬਾਬਾ ਸੂਰਜਮਲ, ਬਾਬਾ ਅਟਲ ਰਾਏ, ਬਾਬਾ ਅਨੀ ਰਾਏ ਜੀ ਅਤੇ ਬੀਬੀ ਵੀਰੋ ਜੀ ਨੇ ਪ੍ਰਕਾਸ਼ ਧਾਰਿਆ। ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਪਹਿਲਾ ਪੱਕਾ ਘਰ ਹੈ ਜੋ ਗੁਰੂ ਰਾਮਦਾਸ ਜੀ ਨੇ ਗੁਰੂ ਅਮਰਦਾਸ ਜੀ ਦੇ ਆਦੇਸ਼ ਤੇ ਬਣਾਇਆ ਸੀ ਔਰ ਇਹ ਸ਼ਹਿਰ ਵਸਾਇਆ ਸੀ, ਜਿਸ ਦਾ ਨਾਮ ਉਹਨਾਂ ਨੇ ਗੁਰੂ ਕਾ ਚੱਕ ਰੱਖਿਆ, ਜੋ ਬਾਅਦ ਵਿੱਚ ਰਾਮਦਾਸਪੁਰ ਤੇ ਆਖਰਕਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨਾਲ ਪ੍ਰਸਿੱਧ ਹੋਇਆ। ਇਸ ਸਥਾਨ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਗੁਰੂ ਰਾਮਦਾਸ ਜੀ ਨੇ 58 ਸਾਲ ਤੱਕ ਨਿਵਾਸ ਕੀਤਾ। ਤਾਂ ਸੰਗਤਾਂ ਦੀ ਅਥਾਹ ਸ਼ਰਧਾ ਇਸ ਪਾਵਨ ਪਵਿੱਤਰ ਸਥਾਨ ਪ੍ਰਤੀ ਹੈ। ਅੱਜ ਜਦੋਂ ਨੌਵੀਂ ਪਾਤਸ਼ਾਹ Sri Guru Tegh Bahadur ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਮਨਾਇਆ ਜਾ ਰਿਹਾ ਹੈ, ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਅਨੇਕਾਂ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ, ਤਾਂ ਇੱਥੇ ਵੀ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਵੱਖ-ਵੱਖ ਸਮਾਗਮਾਂ ਦਾ ਆਯੋਜਨ ਕਰਕੇ ਗੁਰੂ ਸਾਹਿਬ ਦੀ ਅਦੁੱਤੀ ਸ਼ਹਾਦਤ ਨੂੰ ਸਿਜਦਾ ਕੀਤਾ ਜਾ ਰਿਹਾ ਹੈ। ਬੀਤੇ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਅਲੌਕਿਕ ਨਗਰ ਕੀਰਤਨ ਸਜਾਇਆ ਗਿਆ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦਾ ਹੋਇਆ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਆ ਕੇ ਸੰਪੰਨ ਹੋਇਆ। ਅੱਜ ਸਵੇਰੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਵੇਲੇ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਮੁੱਖ ਵਾਕ ਦੀ ਕਥਾ ਕਰ ਰਹੇ ਹੈ। ਇਸ ਤੋਂ ਬਾਅਦ 10 ਵਜੇ ਤੋਂ ਲੈ ਕੇ ਦੇਰ ਰਾਤ ਤੱਕ ਗੁਰਮਤਿ ਦੀਵਾਨ ਸਜਾਏ ਜਾਣਗੇ। ਤੋਂ ਸੰਗਤਾਂ ਦੀ ਅਥਾਹ ਸ਼ਰਧਾ ਹੈ, ਸੰਗਤਾਂ ਬੜੀ ਸ਼ਰਧਾ ਸਤਿਕਾਰ ਦੇ ਨਾਲ ਗੁਰੂ ਸਾਹਿਬ ਦੀ ਮਹਾਨ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਪਹੁੰਚ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੇ ਸਾਕਾ। ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ।
ਅੱਜ Sri Guru Tegh Bahadur ਸਾਹਿਬ ਜੀ ਦਾ ਸ਼ਹੀਦੀ ਪੁਰਬ 350 ਸਾਲਾਂ ਸਮੂਹ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਹਨ। ਜਦੋਂ ਕਿਰਪਾ ਰਾਮ ਜੀ ਅਤੇ ਪੰਡਤ ਗੁਰੂ ਜੀ ਕੋਲ ਆਏ ਆਪਣੇ ਧਰਮ ਦੀ ਰਾਖੀ ਲਈ, ਉਦੋਂ ਗੁਰੂ ਜੀ ਨੇ ਸੀਸਗੰਜ ਸਾਹਿਬ ਵਿੱਚ ਜਾ ਕੇ ਚਾਂਦਨੀ ਚੌਕ ਵਿੱਚ ਆਪਣਾ ਸੀਸ ਦਿੱਤਾ ਅਤੇ ਹਿੰਦੂ ਧਰਮ ਦੀ ਰੱਖਿਆ ਕੀਤੀ। ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਪਵਿੱਤਰ ਦਿਨ ਹੈ। ਅੱਜ ਦੇ ਦਿਨ ਸਮੂਹ ਸੰਗਤਾਂ ਗੁਰੂ ਕੇ ਮਹਿਲ ਵਿਖੇ, ਅਨੰਦਪੁਰ ਸਾਹਿਬ ਵਿਖੇ, ਸੀਸਗੰਜ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਹਨ। ਨਾਨਕ ਗੁਰੂ ਦੇ ਨੈਣਾਂ ਦੇ ਨੂਰ ਸਿੱਖਾ, ਸਦਾ ਲਈ ਹੈ ਦੁਨੀਆ ਆਬਾਦ ਤੇਰੀ। ਲੱਖਾਂ ਪਿੰਜਰਿਆਂ ਵਿੱਚ ਤੂੰ ਬੰਦ ਹੋਵੇਂ, ਫਿਰ ਵੀ ਰਹੇਗੀ ਰੂਹ ਆਜ਼ਾਦ ਤੇਰੀ। ਤੱਤੀ ਤਵੀ ਤੇ ਬੈਠ ਕੇ ਕਿਸੇ ਭੰਵਰੇ, ਕਰਨੀ ਸਬਰ ਦੀ ਦੱਸੀ ਏ ਜੰਗ ਤੈਨੂੰ। ਆਸ਼ਿਕ ਕਿਸੇ ਨੇ ਚਾਂਦਨੀ ਚੌਂਕ ਅੰਦਰ ਮਰ ਕੇ ਦੱਸਿਆ ਜੀਵਨ ਦਾ ਢੰਗ ਤੈਨੂੰ। ਮਸਤੀ ਲੱਥੀ ਨਾ ਤੇਰੀ ਮਸਤਾਨਿਆ ਓਏ, ਦਿੱਤਾ ਸਮੇਂ ਨੇ ਸੂਲੀ ਤੇ ਟੰਗ ਤੈਨੂੰ। ਜਿਵੇਂ ਜਿਵੇਂ ਸੜੇ ਤੂੰ ਭੱਠੀਆਂ ਵਿੱਚ ਪੈ ਕੇ, ਤਿਵੇਂ ਤਿਵੇਂ ਚੜ੍ਹੇ ਪਰਵਾਨਿਆਂ ਰੰਗ ਤੈਨੂੰ। ਜਿਹੜਾ ਹੈਗਾ ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਮਹਾਨ ਦਿਨ ਹੈ। ਸਾਰੀਆਂ ਸੰਗਤਾਂ Sri Guru Tegh Bahadur ਸਾਹਿਬ ਜੀ ਨੂੰ ਸਜਦਾ ਕਰ ਰਹੀਆਂ ਹਨ ਅਤੇ ਉਹਨਾਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ ਕਰ ਰਹੀਆਂ ਹਨ।
ਤੋ ਇਹ ਸੰਗਤਾਂ ਦੇ ਜਜ਼ਬਾਤ ਨੇ, ਸੰਗਤਾਂ ਦੇ ਮਨਾਂ ਦੇ ਵਲਵਲੇ ਨੇ, ਕਿਉਂਕਿ ਸੰਗਤਾਂ ਅਥਾਹ ਸ਼ਰਧਾ ਦੇ ਨਾਲ।
ਬਿਲਕੁਲ ਜੀ, ਸੰਗਤ ਦੇ ਜਿਹੜੀਆਂ ਇਹ ਸ਼ਬਦ ਸੁਣ ਕੇ ਜਿਹੜਾ ਹੈਗਾ ਅਸੀਂ ਦੇਖਦੇ ਹਾਂ ਕਿ ਕਿੰਨੇ ਲੋਕਾਂ ਨੂੰ ਗਿਆਨ ਵੀ ਹੈਗਾ ਔਰ ਲੋਕ ਕਿਸ ਤਰੀਕੇ ਨਾਲ ਬਾਣੀ ਨਾਲ ਜੁੜੇ ਵੀ ਹੋਏ ਆ। ਬਹੁਤ ਚੰਗਾ ਲੱਗਦਾ ਹੈ ਸਭ ਕੁਝ ਸੁਣ ਕੇ, ਦੇਖ ਕੇ, ਜਾਣ ਕੇ। ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਸਾਨੂੰ ਇੱਥੇ ਰੁਕਣਾ ਪਏਗਾ। ਬ੍ਰੇਕ ਤੋਂ ਬਾਅਦ ਵੀ ਅਸੀਂ ਜਿਹੜੇ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਤੁਹਾਨੂੰ ਕਰਾਉਂਦੇ ਰਵਾਂਗੇ। ਇੱਕ ਛੋਟੀ ਜਿਹੀ ਬ੍ਰੇਕ, ਤੁਸੀਂ ਸਾਡੇ ਨਾਲ ਜੁੜੇ ਰਹਿਣਾ।